ਬਹੁਤ ਬਾਕਮਾਲ ਸਾਡੀ ਇਸ ਬੱਚੀ ਨੇ ਗਾਇਆ। ਤੇ ਇੱਕ ਫਰਮਾਇਸ਼ T3 record company ਦੇ ਮਾਲਕ ਮੇਰੇ ਵੀਰ ਸੋਮਥਿੰਡ ਤੇ ਮੇਰੇ ਪੁੱਤਰ ਜੀਤ ਬਾਬਾ ਬੈਲਜੀਅਮ ਤੇ ਸਾਡੇ ਐਸਪੀ ਸਾਹਿਬ ਤਸ਼ਰੀਫ ਫਰਮਾਇਆ। ਰਾਏ ਸਾਹਿਬ, ਦੋ ਦੋ ਰਾਏ ਸਾਹਿਬ ਨੇ ਇੱਧਰ, ਮੁਖਤਿਆਰ ਰਾਏ ਸਾਹਿਬ ਬੈਠੇ, ਮੁਖਤਿਆਰ ਰਾਏ ਸਾਹਿਬ ਬੈਠੇ ਆ ਤੇ ਜਸਵੀਰ ਰਾਏ ਸਾਹਿਬ ਬੈਠੇ ਆ। ਇੱਕ Deute Song ਮੇਰੀ ਵੀ ਫਰਮਾਇਸ਼ ਹੈ ਕਿ ਬੂਟਾ ਭਾਜੀ ਇੱਕ ਵਾਰ ਆ ਜਾਣ, ਸਾਨੂੰ ਸਰਦੂਲ ਭਾਜੀ ਤੇ ਅਮਰ ਨੂਰੀ ਦੀ ਯਾਦ ਆਵੇ। ਭਰ ਕੇ ਤਾੜੀ ਮਾਰ ਦਿਓ ਯਾਰ ਇੱਕ ਵਾਰ। ਆ ਜਾਓ ਬੂਟਾ ਭਾਜੀ, ਆਓ ਜਾ, ਪਲੀਜ਼ ਕੀਪ it up, ਆਓ ਪਲੀਜ਼ ਆਓ, ਇੱਧਰ ਆਓ। ਹੁਣ ਤੁਹਾਡੀ ਨਹੀਂ ਸੁਣਨੀ, ਹੁਣ ਸਾਡੀ ਚੱਲਣੀ ਆ। ਆ ਜਾਓ ਉਹਨਾਂ ਨੂੰ ਉਹੀ ਜਿਹੜਾ ਆਪਾਂ ਰੂਬੀ ਦੇ ਨਾਲ ਗਾਇਆ, ਰੂਬੀ ਬੈਂਸ ਦੇ ਨਾਲ ਗਾਇਆ ਸੀ, ਅੱਜ ਇੱਕ ਵਾਰੀ ਗਾ ਦਿਓ ਜ਼ਰੂਰ ਨਾਲ। ਰੂਬੀ ਆਓ ਪਲੀਜ਼, ਆਓ ਬੇਟਾ।
Love you, love you. ਅੱਛਾ, ਬੈਠ ਜਾਓਗੇ ਪਹਿਲਾਂ? ਬੈਠ ਜਾਓਗੇ? ਮੈਂ ਇੱਕ ਮੇਰੇ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਤੁਸੀਂ ਬਹੁਤ ਪਿਆਰ ਕਰਦੇ ਆ। ਇਹ ਜਦੋਂ ਕੁਰਸੀਆਂ ਟੁੱਟ ਜਾਂਦੀਆਂ ਮੈਨੂੰ ਪੈਸੇ ਦੇਣੇ ਪੈਂਦੇ ਆ। ਥੋੜਾ ਪਿਆਰ ਕਰੋ, ਥੋੜਾ ਧਿਆਨ ਕਰੋ ਮੇਰਾ ਵੀਰ। ਇਹ ਜਿਹੜਾ ਕੁਰਸੀਆਂ ਤੇ ਚੜ੍ਹ ਕੇ ਡਾਂਸ ਹੁੰਦਾ ਨਾ, ਇਹ ਖੁਸ਼ੀ ਤਾਂ ਮੈਨੂੰ ਬਹੁਤ ਹੁੰਦੀ ਹੈ ਤੇ ਅੰਦਰੋਂ ਤਕਲੀਫ ਬਹੁਤ ਹੁੰਦੀ ਹੈ, ਮੈਨੂੰ ਪੈਸੇ ਬਹੁਤ ਦੇਣੇ ਪੈਂਦੇ ਆ। ਹਾਂਜੀ, love you, love you too. ਕਿਹੜਾ ਆਉਂਦਾ ਹੈ? ਆਉਂਦਾ ਹੈ? ਮੇਰੇ ਭਰਾ ਜਰਮਨ ਤੋਂ ਰਾਜਕੁਮਾਰ ਘੇੜਾ ਸਾਹਿਬ ਜੀ, ਇੱਕ ਵਾਰੀ ਤਾਲੀਆਂ ਵਜਾ ਦਿਓ। ਰਾਜਕੁਮਾਰ ਘੇੜਾ ਸਾਹਿਬ ਜੀ ਜਿਹੜੇ ਸਪੈਸ਼ਲ ਮੇਲੇ ਵਾਸਤੇ ਆਏ ਆ, ਸਲੂਟ। ਔਰ ਜੱਸੀ ਸਾਡਾ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਸਾਹਿਬ ਔਰ ਇੰਸਪੈਕਟਰ ਸਾਹਿਬ ਗੜ੍ਹਸ਼ੰਕਰ ਤੋਂ, ਹਾਂਜੀ ਹਰਗੋਪਾਲ ਸਾਹਿਬ ਇੰਸਪੈਕਟਰ ਸਾਹਿਬ ਜੀ ਤਸ਼ਰੀਫ ਲੈ ਕੇ ਆਏ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ ਔਰ ਬਹੁਤ ਬਹੁਤ ਮਿਹਰਬਾਨੀ। ਯਾਰ ਆਹ ਸਾਨੂੰ ਨਵਾਂ ਹੀ ਪੰਗਾ ਪਾਤਾ। ਮੈਂ Deute ਜਿਹੜਾ ਕਿਹੜਾ ਆਉਂਦਾ ਹੈ?
ਇਹ ਤੁਸੀਂ ਸੱਚੀ ਪੰਗਾ ਪਾਤਾ। ਇਹ ਮੈਂ ਵੀ ਫਸਟ ਟਾਈਮ ਹੀ ਗਾਣ ਲੱਗੀ ਆ Deute, ਮੈਂ ਨਹੀਂ ਗਾਇਆ ਕਿਸੇ ਨਾਲ ਵੀ। ਜਿੰਨਾ ਆਉਂਦਾ ਹੈ ਓਨਾ ਸੁਣਾ ਦਾਂਗੀ, ਬਾਕੀ ਗੁਸਤਾਖੀ ਮਾਫ ਕਰਿਓ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ।
ਉਹ ਤੂੰ ਤਾਂ ਪਹਿਲੇ ਨਾਲ ਡਰ ਗਈ, ਮੈਂ ਤਾਂ ਉਦੋਂ ਪਹਿਲੇ ਹੀ ਡਰਿਆ ਸੀ।
ਉਹ ਦੂਜੇ ਲਲਕਾਰੇ ਨਾਲ ਅੰਦਰ ਵੜ ਗਈ।
ਲੈ ਅੰਦਰ ਨਾ ਜਾਈ, ਉੱਥੇ ਉਹ ਗੁਰਲੇਜ ਅਖਤਰ ਆ ਕੇ ਬੈਠੀ ਉੱਥੇ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ ਫਿਰਦਾ ਸ਼ਰਾਬ ਨਾਲ ਰੱਜਿਆ ਨੀ।
ਲੈ ਉਹ ਇਹਨੂੰ ਪਤਾ ਹੀ ਨਹੀਂ ਅਸੀਂ ਸ਼ਰਾਬ ਪੀਂਦੇ ਹੀ ਨਹੀਂ। ਹਾਂ ਆ ਦੇਖਿਆ ਜਿਹੜੇ ਪੀਂਦੇ ਆ ਉਹ ਨਹੀਂ ਬੋਲਦੇ ਹੈ। ਠੀਕ ਹੈ ਜੀ। ਰਿੰਗ ਡਾੜਾ ਰਿੰਗ ਡਾੜਾ ਰਿੰਗ ਡਾੜਾ ਰਿੰਗ ਡਾੜਾ ਰਿੰਗ ਡਾੜਾ ਰਿੰਗ ਡਾੜਾ ਰਾ ਧੀਰਾ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਨੀ ਪਹਿਲਾ ਕੰਮ ਬੈਲੀਆਂ ਨੇ ਬੈਲ ਖੱਟਣੀ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਹਾਂ ਪਹਿਲਾ ਕੰਮ ਬੈਲੀਆਂ ਨੇ ਬੈਲ ਖੱਟਣੀ, ਦੂਜਾ ਕੰਮ ਬੈਲੀਆਂ ਨੇ ਬੈਲ ਖੱਟਣੀ, ਤੀਜਾ ਕੰਮ ਲੈਣੀ ਅਸਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਅਸਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਹੀ ਦਾ ਦਲ ਟੱਕਰੇ ਨੀ ਪੱਟੂ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ, ਤੇਰੇ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਤੇਰੇ ਦਰ ਤੇ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ। ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ, ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ, ਨੀ ਪੱਟੂ ਫਿਰਦਾ।
ਨੀ ਪਹਿਲਾ ਕੰਮ ਬੈਲੀਆਂ ਨੇ ਬੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਅਸਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਅਸਾਂ ਮੁੱਲ ਦੀ ਲੜਾਈ। ਕੋਈ ਆਣਗੇ ਮਾਈ ਦਾ ਲਾਲ ਟੱਕਰੇ, ਨੀ ਤੇਰੇ ਦਰ ਤੇ, ਤੇਰੇ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਤੇਰੇ ਦਰ ਤੇ, ਨੀ ਤੇਰੇ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਨੀ ਤੇਰੇ ਦਰ ਤੇ। ਨਹੀਂ ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ। ਉਹ ਥਿੰਦ ਸਾਹਿਬ, ਸੋਮ ਥਿੰਦ ਜੀ, ਤੇ ਹੋਰ ਕੋਈ ਤੈਨੂੰ ਜੇ, ਹੋਰ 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 ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਨਹੀਂ ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਕੀ ਰਹਿ ਗਿਆ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਹੋਰ ਕੋਈ ਤੈਨੂੰ ਜੇ ਜੀਤ, ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਆ ਜੀਤ ਦਾ ਜਿਉਣਾ ਜੱਗ ਤੇ ਕੀ ਰਹਿ ਗਿਆ। ਚੱਲ ਦਿਲ ਨਾ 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 ਲੈ ਲਈਏ ਲਾਵਾਂ, ਚੱਲ ਉੱਠ ਤੇਰੇ ਨਾਲ ਲੈ ਲਈਏ ਲਾ, ਜਿੱਤੀ ਪਿਆਰ ਦੀ ਹਾਰੇ ਨਾ ਬਾਜੀ, ਨੀ ਚਿੱਤ ਕਰਦੇ, ਕਰਦੇ ਮੁੰਡੇ ਦਾ ਰਾਜੀ, ਨੀ ਚਿੱਤ ਕਰਦੇ, ਚਿੱਤ ਕਰਦੇ ਮੁੰਡੇ ਦਾ ਰਾਜੀ, ਚਿੱਤ ਕਰਦੇ। ਹਾਂ।